ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇਹ 'ਚ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਸੀਐਮ ਸਾਹਿਬ, ਅੱਜ ਪਿੰਡ ਆਏ ਹੋ, ਅ, ਕਿਸ ਤਰ੍ਹਾਂ ਦੀ ਪਿੰਡਾਂ ਨਾਲ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਮਾਹੌਲ ਹੈ?
ਪਿੰਡ ਦੇ ਵਿੱਚ ਕਾਫੀ ਵਿਕਾਸ ਦੇ ਕਾਰਜ ਚੱਲ ਰਹੇ ਨੇ, ਜਿਵੇਂ ਜਿਹੜੇ ਪੰਜਾਬ ਚੱਲ ਰਹੇ ਨੇ ਉਹ ਇੱਥੇ ਵੀ ਚੱਲ ਰਹੇ ਨੇ, ਜਿਹਦੇ 'ਚ ਨਹਿਰੀ ਪਾਣੀ ਹੈ, ਕਾਫੀ ਕੱਸੀਆਂ ਦਾ ਪਾਣੀ ਉਹ ਰਿਵਾਈਵ ਕੀਤਾ ਹੈ, ਮੰਡੀ ਜਿਹੜੀ ਹੈ ਉਹਨੂੰ ਅਪਡੇਟ ਕੀਤਾ ਹੈ, ਸਟੇਡੀਅਮ ਬਣ ਰਿਹਾ ਹੈ, ਸਕੂਲ ਦਾ ਕਾਫੀ ਕਾਇਆ ਪਲਟ ਹੋਇਆ ਹੈ, ਆਮ ਆਦਮੀ ਕਲੀਨਿਕ ਵੀ ਪਿੰਡ ਦੇ ਵਿੱਚ ਖੁੱਲ੍ਹਿਆ ਅਤੇ ਹੋਰ ਬਹੁਤ ਸਾਰੇ ਵਿਕਾਸ ਦੇ ਕੰਮਾਂ ਵਾਸਤੇ ਜਿਨ੍ਹਾਂ ਵਾਸਤੇ ਸਾਨੂੰ ਮਤਲਬ ਪਿੰਡ ਵੱਲੋਂ, ਪੰਚਾਇਤ ਵੱਲੋਂ ਜਾਂ ਨਗਰ ਨਿਵਾਸੀਆਂ ਵੱਲੋਂ ਆਉਂਦਾ ਰਹਿੰਦਾ ਉਹ ਅਸੀਂ ਕਰਦੇ ਹਾਂ।
ਸੀਐਮ ਸਾਹਿਬ, ਲੈਂਡ ਪੂਲਿੰਗ ਬਾਰੇ ਕੀ ਕਹੋਗੇ? ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਕਹਿੰਦੇ ਧਰਤੀ ਸਾਡੀ ਮਾਂ ਹੁੰਦੀ ਹੈ, ਜਿਵੇਂ ਸੈਂਟਰ ਕਰ ਰਹੀ ਸੀ ਉਵੇਂ
ਹਾਈ ਕੋਰਟ ਵੱਲੋਂ ਵੀ ਚਾਰ।
ਹਜੇ ਮਾਮਲਾ ਕੋਰਟ 'ਚ ਹੈ।
ਆਪਾਂ ਕਰ ਰਹੇ ਹਾਂ। ਹਾਂਜੀ।
ਅੱਜ ਪਿੰਡ ਵੱਲੋਂ ਅ, ਪਿੰਡ 'ਚ ਆਏ ਹੋ, ਪੁਰਾਣੇ ਸਾਥੀ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਅ, ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਅੱਜ ਪੁਰਾਣੇ ਸਾਥੀ ਨਾਲ ਮੁਲਾਕਾਤ।
ਨਹੀਂ, ਉਹਨਾਂ ਨੂੰ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਉਹਨਾਂ ਤੋਂ ਵੱਡੇ ਵੀ ਨਹੀਂ ਹੋ ਸਕਦੇ। ਪਿੰਡ ਦੇ ਜਿਹੜੇ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੋ, ਜਿਨ੍ਹਾਂ ਨਾਲ ਬਾਂਦਰ ਕੀਲਾ ਖੇਡੇ ਹੋ, ਜਿਨ੍ਹਾਂ ਨਾਲ ਪੜ੍ਹੇ ਹੋ, ਮੱਝਾਂ ਚਾਰੀਆਂ ਨੇ, ਉਹ ਉਹ ਮਿਲੇ ਨੇ ਸਾਰੇ, ਪਰ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਸਮਝੋ ਕਿ ਅੱਜ ਮੈਡੀਟੇਸ਼ਨ ਦੀ ਇੱਕ ਤਰ੍ਹਾਂ ਦੀ ਹੋਈ ਹੈ, ਕਿਉਂਕਿ ਪੁਰਾਣੇ ਸਾਥੀ ਨਾਲ ਹੱਸੇ।
ਨਹੀਂ, ਮੈਂ ਤਾਂ ਮਿਲਦਾ ਹੀ ਰਹਿਣਾ, ਮੈਂ ਤਾਂ ਫੋਨ ਵੀ ਕਰਦਾ ਰਹਿਣਾ। ਮੈਂ ਤਾਂ ਕੋਈ ਫੈਸਲੇ ਫੂਸਲੇ ਲੈਣੇ ਹੋਣ ਕੋਈ ਵੱਡੇ ਪਿੰਡਾਂ ਨਾਲ ਸੰਬੰਧਿਤ ਤਾਂ ਮੈਂ ਗੱਲਬਾਤ ਵੀ ਕਰਦਾ ਰਹਿਣਾ ਅਤੇ ਸਲਾਹ ਵੀ ਲੈਂਦਾ ਰਹਿਣਾ।
ਸੀਐਮ ਸਾਹਿਬ, ਅੱਜ ਪਿੰਡ ਆਏ ਹੋ, ਅ, ਕਿਸ ਤਰ੍ਹਾਂ ਦੀ ਪਿੰਡਾਂ ਨਾਲ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਮਾਹੌਲ ਹੈ?
ਪਿੰਡ ਦੇ ਵਿੱਚ ਕਾਫੀ ਵਿਕਾਸ ਦੇ ਕਾਰਜ ਚੱਲ ਰਹੇ ਨੇ, ਜਿਵੇਂ ਜਿਹੜੇ ਪੰਜਾਬ ਚੱਲ ਰਹੇ ਨੇ ਉਹ ਇੱਥੇ ਵੀ ਚੱਲ ਰਹੇ ਨੇ, ਜਿਹਦੇ 'ਚ ਨਹਿਰੀ ਪਾਣੀ ਹੈ, ਕਾਫੀ ਕੱਸੀਆਂ ਦਾ ਪਾਣੀ ਉਹ ਰਿਵਾਈਵ ਕੀਤਾ ਹੈ, ਮੰਡੀ ਜਿਹੜੀ ਹੈ ਉਹਨੂੰ ਅਪਡੇਟ ਕੀਤਾ ਹੈ, ਸਟੇਡੀਅਮ ਬਣ ਰਿਹਾ ਹੈ, ਸਕੂਲ ਦਾ ਕਾਫੀ ਕਾਇਆ ਪਲਟ ਹੋਇਆ ਹੈ, ਆਮ ਆਦਮੀ ਕਲੀਨਿਕ ਵੀ ਪਿੰਡ ਦੇ ਵਿੱਚ ਖੁੱਲ੍ਹਿਆ ਅਤੇ ਹੋਰ ਬਹੁਤ ਸਾਰੇ ਵਿਕਾਸ ਦੇ ਕੰਮਾਂ ਵਾਸਤੇ ਜਿਨ੍ਹਾਂ ਵਾਸਤੇ ਸਾਨੂੰ ਮਤਲਬ ਪਿੰਡ ਵੱਲੋਂ, ਪੰਚਾਇਤ ਵੱਲੋਂ ਜਾਂ ਨਗਰ ਨਿਵਾਸੀਆਂ ਵੱਲੋਂ ਆਉਂਦਾ ਰਹਿੰਦਾ, ਉਹ ਅਸੀਂ ਕਰਦੇ।
ਸੀਐਮ ਸਾਹਿਬ, ਲੈਂਡ ਪੂਲਿੰਗ ਬਾਰੇ ਕੀ ਕਹੋਗੇ? ਅ, ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਕਹਿੰਦੇ ਧਰਤੀ ਸਾਡੀ ਮਾਂ ਹੁੰਦੀ ਹੈ, ਜਿਵੇਂ ਸੈਂਟਰ ਕਰ ਰਹੀ ਸੀ ਉਵੇਂ ਹੀ
ਹਾਈ ਕੋਰਟ ਵੱਲੋਂ ਵਿਚਾਰ।
ਹਜੇ ਮਾਮਲਾ ਕੋਰਟ 'ਚ ਹੈ।
ਆਪਾਂ ਕਰ ਰਹੇ ਹਾਂ। ਹਾਂਜੀ।
ਅੱਜ ਪਿੰਡ ਵੱਲੋਂ ਅ, ਪਿੰਡ 'ਚ ਆਏ ਹੋ, ਪੁਰਾਣੇ ਸਾਥੀ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਅ, ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਅੱਜ ਪੁਰਾਣੇ ਸਾਥੀ ਨਾਲ ਮਿਲੇ ਹੋ।
ਨਹੀਂ, ਉਹਨਾਂ ਨੂੰ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਉਹਨਾਂ ਤੋਂ ਵੱਡੇ ਵੀ ਨਹੀਂ ਹੋ ਸਕਦੇ। ਪਿੰਡ ਦੇ ਜਿਹੜੇ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੋ, ਜਿਨ੍ਹਾਂ ਨਾਲ ਬਾਂਦਰ ਕੀਲਾ ਖੇਡੇ ਹੋ, ਜਿਨ੍ਹਾਂ ਨਾਲ ਪੜ੍ਹੇ ਹੋ, ਮੱਝਾਂ ਚਾਰੀਆਂ ਨੇ, ਉਹ ਉਹ ਮਿਲੇ ਨੇ ਸਾਰੇ, ਪਰ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਸਮਝੋ ਕਿ ਅੱਜ ਮੈਡੀਟੇਸ਼ਨ ਜੀ ਇੱਕ ਤਰ੍ਹਾਂ ਦੀ ਹੋਈ ਹੈ, ਕਿਉਂਕਿ ਪੁਰਾਣੇ ਸਾਥੀ ਨਾਲ ਹੱਸਦੇ ਪਏ।
ਨਹੀਂ, ਮੈਂ ਤਾਂ ਮਿਲਦਾ ਹੀ ਰਹਿਣਾ, ਮੈਂ ਤਾਂ ਫੋਨ ਵੀ ਕਰਦਾ ਰਹਿਣਾ। ਮੈਂ ਤਾਂ ਕੋਈ ਫੈਸਲੇ ਫੂਸਲੇ ਲੈਣੇ ਹੋਣ ਕੋਈ ਵੱਡੇ ਪਿੰਡਾਂ ਨਾਲ ਸੰਬੰਧਿਤ, ਤਾਂ ਮੈਂ ਗੱਲਬਾਤ ਵੀ ਕਰਦਾ ਰਹਿਣਾ ਅਤੇ ਸਲਾਹ ਵੀ ਲੈਂਦਾ ਰਹਿਣਾ।